ਸੱਚ ਝੂਠ ਦਾ ਪਰਦਾ ਦਿਨ ਪਰ ਦਿਨ ਸਾਫ਼ ਹੁੰਦਾ ਜਾ ਰਿਹਾ ਹੈ। ਜਿਹਨੇ ਫੇਸਬੁੱਕ ਤੇ ਬਾਰਾਂ ਪੰਦਰਾਂ ਦਿਨ ਪਹਿਲਾਂ ਖੌਰੂ ਪਾਇਆ ਹੋਇਆ ਸੀ, ਸੌ ਚੋਂ ਸੌ ਵੀਡੀਓ ਫੇਸਬੁੱਕ ਤੇ ਆਪਾਂ ਦੇਖਦੇ ਤੇ ਹੜ੍ਹ ਪੀੜਤਾਂ ਦੀਆਂ ਆਉਂਦੀਆਂ ਸੀ। ਅੱਜ ਬਾਈ ਜੀ ਸੌ ਚੋਂ ਦੋ ਤਿੰਨ ਵੀਡੀਓ ਹੜ੍ਹ ਪੀੜਤਾਂ ਦੀ ਮਦਦ ਲਈ ਆਉਂਦੀਆਂ ਨੇ, ਬਾਕੀ ਚੱਲ ਪਏ ਆਪੋ ਆਪਦੇ ਕੰਟੈਂਟਾਂ ਤੇ। ਇਹਦੇ ਪਿੱਛੇ ਕਾਰਨ ਕੀ ਹੈ? ਇਹਦੇ ਪਿੱਛੇ ਕਾਰਨ ਇਹੀ ਹੈ, ਜਿਹੜੇ ਲਾਈਕ ਕਮੈਂਟ ਵਿਊਆਂ ਦੇ ਚੱਕਰ 'ਚ ਪਏ ਹੋਏ ਤੇ ਜਿਹੜੇ ਲਾਈਕ ਕਮੈਂਟਾਂ ਲਈ ਉੱਥੇ ਜਾਂਦੇ ਤੇ ਡਰਾਮੇ ਕਰਨ, ਬ੍ਰੈਡਾਂ ਦਾ ਪੈਕਟ ਦੇ ਕੇ ਵੀ ਵੀਡੀਓ ਬਣਾ ਕੇ ਫੇਸਬੁੱਕ ਤੇ ਪਾ ਰਹੇ ਤੇ YouTube ਤੇ ਪਾ ਰਹੇ ਤੇ, ਅੱਜ ਉਹ ਕਿੱਥੇ ਨੇ? ਅੱਜ ਬੰਨ ਕੇ ਆਪਦੇ ਬੋਰੀ ਬਿਸਤਰੇ ਆਪਦੇ ਘਰਾਂ ਨੂੰ ਆ ਗਏ, ਨਵੇਂ ਕੰਟੈਂਟ ਨਵੀਆਂ ਵੀਡੀਓ ਲਾਗੇ ਪਾਉਣ। ਬਾਈ ਜਿਹੜੇ ਅਸਲੀ ਸੇਵਾਦਾਰ ਨੇ, ਜਿਹੜੇ ਅਸਲੀ ਸੇਵਾਦਾਰ ਕਹਾਉਣ ਦੇ ਹੱਕਦਾਰ ਨੇ, ਉਹ ਅੱਜ ਡਟੇ ਹੋਏ ਨੇ ਉੱਥੇ, ਉਹ ਸੇਵਾ ਅੱਜ ਕਰ ਰਹੇ ਨੇ। ਉਹ ਅੱਜ ਵਕਤ ਦੇਖ ਕੇ, ਮੌਕਾ ਦੇਖ ਕੇ ਉੱਥੋਂ ਭੱਜੇ ਨਹੀਂ ਹੈਗੇ ਵੀ ਅੱਜ ਆਪਾਂ ਨੂੰ ਵਿਊ ਮਿਲਣੋਂ ਹਟ ਗਏ, ਅੱਜ ਆਪਾਂ ਨੂੰ ਲਾਈਕ ਮਿਲਣੋਂ ਹਟ ਗਏ। ਉਹ ਅੱਜ ਵੀ ਲਗਾਤਾਰ ਨਿਰੰਤਰ ਉਸੇ ਉਸੇ ਪੋਜੀਸ਼ਨ 'ਚ ਸੇਵਾ ਕਰ ਰਹੇ ਨੇ ਜਿਹੜੀ ਪੋਜੀਸ਼ਨ 'ਚ ਉਹ ਪਹਿਲੇ ਦਿਨ ਸੇਵਾ ਕਰਨ ਲੱਗੇ ਸੀ। ਸੋ ਇਹ ਡਰਾਮੇਬਾਜ਼ਾਂ ਤੋਂ ਬਚਿਆ ਕਰੋ। ਪੰਜ ਪੰਜ ਰੁਪਈਆਂ ਦੀ ਚੀਜ਼ ਦੇ ਕੇ ਹਜ਼ਾਰਾਂ ਵਿਊ ਲੈਣ ਵਾਲੇ ਅੱਜ ਕਿੱਥੇ ਗਏ ਉਹ? ਸੋ ਬਚੋ ਲੋਕੋ, ਇਹਨਾਂ ਪਖੰਡਵਾਦਾਂ ਤੋਂ ਬਚੋ, ਇਹਨਾਂ ਡਰਾਮੇਬਾਜ਼ਾਂ ਤੋਂ। ਦੇਖਿਆ ਕਰੋ ਵੀ ਗਰਾਊਂਡ ਲੈਵਲ ਤੇ ਸੇਵਾ ਕੌਣ ਕਰ ਰਿਹਾ ਹੈ, ਕੌਣ ਲਾਸਟ ਤੱਕ ਕਿਸਾਨਾਂ ਦੇ ਨਾਲ ਖੜਿਆ ਹੈ, ਕੌਣ ਲਾਸਟ ਤੱਕ ਦੁਕਾਨਦਾਰਾਂ ਮਜ਼ਦੂਰਾਂ ਦੇ ਨਾਲ ਖੜਿਆ ਹੈ। ਇਹ ਦੁਨੀਆਦਾਰੀ ਬੜੀ ਕੁੱਤੀ ਚੀਜ਼ ਹੈ। ਇਹ ਇਹ ਹਾਥੀ ਦੇ ਦੰਦਾਂ ਵਾਂਗੂ ਖਾਣ ਵਾਲੇ ਹੋਰ ਨੇ, ਦਿਖਾਉਣ ਵਾਲੇ ਹੋਰ ਨੇ। ਇਹ ਜ਼ਿਆਦਾਤਰ ਲੋਕ ਦਿਖਾਵਾ ਕਰਨ ਵਾਲੇ ਜਾਂਦੇ ਨੇ। ਤੁਸੀਂ ਜਿੱਥੇ ਮਰਜ਼ੀ ਦੇਖ ਲਿਓ, ਕਿਤੇ ਕੋਈ ਭਿਆਨਕ ਆਫਤ ਆਉਂਦੀ ਹੈ, ਕੋਈ ਕੁਦਰਤੀ ਆਫਤ ਆਉਂਦੀ ਹੈ, ਅੱਸੀ ਪਰਸੈਂਟ ਤੋਂ ਜ਼ਿਆਦਾ ਡਰਾਮੇਬਾਜ਼ ਜਾਂਦੇ ਨੇ। ਪੰਦਰਾਂ ਵੀਹ ਪਰਸੈਂਟ ਹੁੰਦੇ ਨੇ ਜਿਹੜੇ ਹਮਦਰਦੀ ਹੁੰਦੇ ਨੇ ਦਿਲੋਂ। ਸੋ ਕਰਿਓ ਵੀਡੀਓ ਨੂੰ ਸ਼ੇਅਰ ਤੇ ਪਾਓ ਲਾਹਨਤਾਂ ਉਹਨਾਂ ਲੋਕਾਂ ਦੇ, ਮਾਰੋ ਛਿੱਤਰ ਜਿਹੜੇ ਆਪਦੇ ਲਾਈਕ ਕਮੈਂਟ ਵਿਊ ਲੈ ਕੇ ਅੱਜ ਘਰਾਂ 'ਚ ਵੜ ਕੇ ਬਹਿ ਗਏ। ਅੱਜ ਵੀ ਦਿਖਾ ਦਿਓ ਉਹਨਾਂ ਦੀਆਂ ਵੀਡੀਓ ਬਣਾ ਕੇ ਜਿਹੜੇ ਅੱਜ ਲੱਗੇ ਹੋਏ ਨੇ ਘਰਾਂ 'ਚੋਂ ਚੀਕ ਕੱਢਣ, ਜਿਹੜੇ ਲੱਗ ਰਹੇ ਨੇ ਅੱਜ ਖੇਤਾਂ ਦੀ ਸਫਾਈ ਕਰਨ। ਅੱਜ ਕੀ ਹੋ ਗਿਆ ਤੁਹਾਨੂੰ? ਅੱਜ ਜੇ ਘੱਟ ਵਿਊ ਆਉਣ ਲੱਗ ਗਏ, ਅੱਜ ਕਿਉਂ ਆ ਗਏ ਛੱਡ ਕੇ ਉਹਨਾਂ ਨੂੰ? ਨਿੱਤ ਨਵੇਂ ਮੁੱਦੇ ਭਾਲਦੇ ਹੋ ਤੁਸੀਂ। ਤੁਸੀਂ ਚਾਹੁੰਦੇ ਹੋ ਇਹ ਚੀਜ਼ਾਂ ਵੀ ਇਹੋ ਜਿਹੀਆਂ ਮੁਸੀਬਤਾਂ ਪੰਜਾਬ 'ਚ ਆਉਂਦੀਆਂ ਰਹਿਣ, ਸਾਨੂੰ ਵਿਊ ਸਾਨੂੰ ਲਾਈਕ ਕਮੈਂਟ ਮਿਲਦੇ ਰਹਿਣ। ਉਹ ਯਾਰ ਮਾੜਾ ਮੋਟਾ ਤੁਸੀਂ ਅਕਲ ਨੂੰ ਹੱਥ ਮਾਰੋ।
ਕੋਈ ਕੰਮ ਚੰਗਾ ਹੁੰਦਾ, ਕੋਈ ਮਾੜਾ ਹੁੰਦਾ, ਤੁਸੀਂ ਨੇ ਸਾਰਾ ਕੁਛ ਇੱਕ ਰੱਸੇ ਬੰਨ ਰੱਖਿਆ ਸਾਰਾ ਕੁਛ। ਨਾ ਤੁਸੀਂ ਐਂ ਦੇਖੋ ਵੀ ਲੋਕ ਵਖਤ ਪਏ ਚ ਨੇ, ਲੋਕ ਮੁਸੀਬਤ ਚ ਪਏ ਚ ਨੇ, ਬਸ ਆਪਦਾ ਇੱਕੇ ਘੋੜਾ ਭਜਾਇਆ ਹੋਇਆ ਵੀ ਬਸ ਲਾਈਕ, ਕਮੈਂਟ, ਵਿਊ, ਪੇਜ ਬਣ ਜਾਣਾ, ਨਵੇਂ ਚੈਨਲ ਚੱਲ ਪੈਣਾ। ਯਾਰ ਇਹ ਕਿੰਨਾ ਚਿਰ ਚੱਲੂਗਾ ਇਹ ਡਰਾਮਾ? ਸ਼ਰਮ ਕਰੋ ਮਾੜੀ ਮੋਟੀ। ਕੀ ਯਾਰ ਤੁਸੀਂ ਨੇ ਪੰਜਾਬ ਦੇ ਲੋਕਾਂ ਨੂੰ ਕੀ ਤੁਸੀਂ ਦਿਖਾ ਰਹੇ ਹੋ ਪੰਜਾਬ ਦੇ ਲੋਕਾਂ ਦਾ? ਜਿਹੜੇ ਅਸਲੀ ਸੇਵਾਦਾਰ, ਅਸਲੀ ਯੋਧੇ ਨੇ, ਉਹਨਾਂ ਬਾਰੇ ਤੁਸੀਂ ਅੱਜ ਗਰਾਊਂਡ ਛੱਡ ਕੇ ਭੱਜੇ ਉੱਥੋਂ। ਜਾਓ ਦੁਬਾਰੇ ਉੱਥੇ, ਅੱਜ ਦੁਬਾਰੇ ਕਰੋ ਉਹਨਾਂ ਦੀ ਕਵਰੇਜ ਜਾ ਕੇ ਕਰੋ, ਸੋਸ਼ਲ ਮੀਡੀਆ ਤੇ ਦੁਬਾਰੇ ਉਹਨਾਂ ਨੂੰ ਅੱਗੇ ਲੈ ਕੇ ਆਓ ਜਿਹੜੇ ਅੱਜ ਉੱਥੇ ਸੇਵਾ ਕਰਨ ਲਈ ਡਟੇ ਹੋਏ ਨੇ। ਧੰਨਵਾਦ ਜੀ, ਕਰਿਓ ਵੀਡੀਓ ਨੂੰ ਸ਼ੇਅਰ।